ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਮੰਦਭਾਗੀ ਖਬਰ ਕਿਸਾਨ ਆਗੂ jagjitsinghdalewal ਨੂੰ ਲੈ ਕੇ। ਸਨਾਟਾ ਛਾ ਗਿਆ ਹੈ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ। ਇੱਕ ਪਾਸੇ ਕਿਸਾਨ ਆਗੂਆਂ ਨੂੰ ਹਫੜਾ ਦਫੜੀ ਮਚ ਗਈ ਹੈ ਕਿਸਾਨ ਆਗੂ jagjitsinghdalewal ਨੂੰ ਲੈ ਕੇ, ਕਿਉਂਕਿ 111 ਕਿਸਾਨ ਹੋਰ ਵੀ ਕਿਸਾਨ ਆਗੂ jagjitsinghdalewal ਦੇ ਹੱਕ ਵਿੱਚ ਮਰਨ ਵਰਤ ਤੇ ਅਣਮਿੱਥੇ ਸਮੇਂ ਲਈ ਬੈਠ ਗਏ ਨੇ। ਉਧਰ ਭਾਜੜਾਂ ਪੈ ਗਈਆਂ ਨੇ, ਵਾਹਿਗੁਰੂ ਦੇ ਵਾਹਿਗੁਰੂ ਦੇ ਜਾਪ ਹੋਣੇ ਸ਼ੁਰੂ ਹੋ ਗਏ ਨੇ। ਫਿਰ ਦੁਬਾਰਾ ਰੋਣ ਦੀਆਂ ਆਵਾਜ਼ਾਂ ਵੀ ਆ ਰਹੀਆਂ ਨੇ ਕਿਸਾਨ ਆਗੂ jagjitsinghdalewal ਨੂੰ ਲੈ ਕੇ, ਕਿਉਂਕਿ ਕਿਸਾਨ ਆਗੂ jagjitsinghdalewal ਦਾ ਸਰੀਰ ਪੂਰੀ ਤਰ੍ਹਾਂ ਆਕੜ ਗਿਆ ਹੈ। ਉਹਨਾਂ ਨੂੰ ਪਿਛਲੇ 6 ਦਿਨਾਂ ਤੋਂ ਪਾਣੀ ਵੀ ਨਹੀਂ ਪਚ ਰਿਹਾ। ਉਹਨਾਂ ਦਾ ਜਿਹੜਾ ਮਾਸ ਹੈ ਉਹ ਪੂਰੀ ਤਰ੍ਹਾਂ ਸੁੰਗੜ ਗਿਆ ਹੈ। ਉਸ ਤੋਂ ਬਾਅਦ ਉਹਨਾਂ ਦੀਆਂ ਹੱਡੀਆਂ ਵੀ ਪੂਰੀ ਤਰ੍ਹਾਂ ਸੁੰਗੜ ਗਈਆਂ ਨੇ। ਉਧਰ ਡਾਕਟਰਾਂ ਦੀ ਟੀਮ ਜਿਹੜੀ ਵਾਰ-ਵਾਰ ਕਿਸਾਨ ਆਗੂ jagjitsinghdalewal ਦਾ ਚੈੱਕਅਪ ਕਰ ਰਹੀ ਹੈ, ਉਹਨਾਂ ਵੱਲੋਂ ਵੀ ਆਪਣੇ ਹੱਥ ਖੜੇ ਕਰ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਕਿ ਜੇਕਰ ਕਿਸਾਨ ਆਗੂ jagjitsinghdalewal ਨੂੰ ਫੌਰੀ ਐਡਮਿਟ ਨਹੀਂ ਕਰਾਇਆ ਜਾਂਦਾ ICU ਦੇ ਵਿੱਚ, ਬੜਾ ਵੱਡਾ ਹਾਦਸਾ ਵਾਪਰ ਸਕਦਾ ਹੈ ਕੁਝ ਹੀ ਪਲਾਂ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਕੱਲ ਕਿਸਾਨ ਆਗੂ ਜਿਹੜੇ 11 ਬੈਠੇ ਸੀ, 111 ਬੈਠੇ ਸੀ, ਉਹਨਾਂ ਦੇ ਵਿੱਚੋਂ ਇੱਕ ਨੂੰ ਕੱਲ ਦਿਲ ਦਾ ਦੌਰਾ ਪੈ ਗਿਆ, ਯਾਨੀ ਕਿ ਉਧਰ ਕਿਸਾਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਹੁਣ ਕਿਸਾਨ ਆਗੂ jagjitsinghdalewal ਵੀ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ ਨੇ, ਕਿਉਂਕਿ ਜਿਹੜਾ ਵੀ ਪਾਣੀ ਦਾ ਤੁਪਕਾ ਪੀਂਦੇ ਨੇ, ਬੂੰਦ ਪੀਂਦੇ ਨੇ, ਉਹ ਨਾਲ ਦੀ ਨਾਲ ਹੀ ਉਲਟੀ ਦੇ ਰੂਪ ਵਿੱਚ ਬਾਹਰ ਆ ਜਾਂਦੀ ਹੈ। ਇਧਰ ਕਿਸਾਨ ਜਥੇਬੰਦੀਆਂ ਅਤੇ ਕਿਸਾਨ ਆਗੂਆਂ ਵੱਲੋਂ ਬੜਾ ਜਲਦੀ ਹੀ 101 ਕਿਸਾਨਾਂ ਦਾ ਜਥਾ ਜਿਹੜਾ ਹੈ ਦਿੱਲੀ ਵੱਲ ਕੂਚ ਕਰੇਗਾ। ਵਿਰੋਧ ਦੇਖਣ ਨੂੰ ਮਿਲੇਗਾ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਵੱਲੋਂ। ਇਧਰ ਕਿਸਾਨ ਆਗੂ jagjitsinghdalewal ਦੇ ਨਾਲ ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਯਾਨੀ ਕਿ ਸੈਂਟਰ ਸਰਕਾਰ ਹਾਲੇ ਵੀ ਮੰਗਾਂ ਮੰਨਣ ਦੇ ਵਿੱਚ ਕੁਤਾਹੀ ਕਰ ਰਹੀ ਹੈ ਅਤੇ ਰਾਜੀ ਨਹੀਂ ਹੈ ਕਿ ਕਿਸਾਨ ਆਗੂ jagjitsinghdalewal ਦੇ ਨਾਲ ਗੱਲਬਾਤ ਕੀਤੀ ਜਾਵੇ, ਕਿਉਂਕਿ ਕਿਸਾਨ ਆਗੂ jagjitsinghdalewal ਵੱਲੋਂ ਬੋਲਿਆ ਵੀ ਨਹੀਂ ਜਾ ਰਿਹਾ। ਇਸ ਲਈ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਕਿਸਾਨ ਆਗੂ jagjitsinghdalewal ਦੀ ਸਿਹਤ ਨੂੰ ਲੈ ਕੇ ਸਨਾਟਾ ਛਾ ਗਿਆ ਹੈ, ਹਫੜਾ ਦਫੜੀ ਮਚੀ ਹੋਈ ਹੈ, ਰੋਣ ਦੀਆਂ ਆਵਾਜ਼ਾਂ ਵੀ ਆ ਰਹੀਆਂ ਨੇ, ਕਿਉਂਕਿ ਹਮਦਰਦ ਨੇ, ਕਿਉਂਕਿ ਉਹਨਾਂ ਦੇ ਉੱਤੇ ਪੂਰੇ ਭਾਰਤ ਦੇ ਕਿਸਾਨਾਂ ਦਾ ਬੋਝ ਹੈ। ਇੱਕ ਪਾਸੇ ਕਿਸਾਨ ਆਗੂ jagjitsinghdalewal ਨੇ ਅੱਜ ਤੋਂ 5 ਦਿਨ ਪਹਿਲਾਂ ਕਿਹਾ ਸੀ, ਜੇਕਰ ਮੇਰੀ ਮੌਤ ਹੋ ਜਾਂਦੀ ਹੈ ਤਾਂ ਮੈਨੂੰ ਜਿਹੜਾ ਮੇਰਾ ਸਸਕਾਰ ਨਾ ਕੀਤਾ ਜਾਵੇ, ਮੈਨੂੰ ਇੱਥੇ ਹੀ ਰੱਖ ਕੇ ਪਿੱਟ ਸਿਆਪਾ ਕੀਤਾ ਜਾਵੇ ਭਾਰਤੀ ਜਨਤਾ ਪਾਰਟੀ ਦਾ। ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਕਿਸਾਨ ਹੁਣ ਕਾਫੀ ਗੁੱਸੇ ਦੇ ਵਿੱਚ ਨੇ, ਕਿਉਂਕਿ ਇੰਨੀ ਹਾਲਤ ਵਿਗੜ ਚੁੱਕੀ ਹੈ, ਕਿਉਂਕਿ ਹੁਣ ਕਿਸਾਨ ਆਗੂ Jagjit Singh Dallewal ਦਾ ਬਚਣਾ ਜਿਹੜਾ ਹੈ ਬਿਲਕੁਲ ਮੁਸ਼ਕਲ ਹੋ ਗਿਆ ਹੈ, ਕਿਉਂਕਿ ਹੁਣ ਅਜਿਹੀ ਸਥਿਤੀ ਦੇ ਵਿੱਚ ਡਾਕਟਰਾਂ ਕੋਲੋਂ ਸਿਹਤ ਦੀ ਰਿਕਵਰੀ ਵੀ ਨਹੀਂ ਕੀਤੀ ਜਾਵੇਗੀ ਕਿਸਾਨ ਆਗੂ Jagjit Singh Dallewal ਦੀ। ਧੰਨਵਾਦ।